ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ ਜੀ? ਤੁਹਾਨੂੰ ਪਤਾ ਹੀ ਆ ਸਾਡੇ ਚੈਨਲ ਦਾ ਨਾਂ, ਤੇ ਅੱਜ ਤੁਹਾਨੂੰ ਵੀਰ ਨਾਲ ਵੀ ਮਿਲਾਉਂਦੇ ਆ ਤੇ ਪੰਜ ਸੱਤ ਜਾਣੇ ਹੋਰ ਆ ਨਾਲ। ਇਹ ਭਾਜੀ ਆ ਸਾਡੇ ਨਾਲ। ਹੋਰ ਭਾਜੀ, ਕੀ ਹਾਲ ਚਾਲ ਜੀ?
ਬਸ ਠੀਕ ਠਾਕ ਭਾਜੀ।
ਲੋ ਜੀ, ਅੱਜ ਤੁਹਾਨੂੰ ਦੱਸਦੇ ਆ, ਆਪਾਂ ਬਾਰਡਰ ਦੇ ਬਾਹਰ ਫਸੇ ਹੋਏ ਆ ਕੱਲ ਰਾਤ ਤੋਂ। ਸੋ ਸਾਡੇ ਪੇਪਰ ਗਲਤ ਹੋ ਗਏ ਸੀ ਇਨਵੋਇਸ ਦੇ, ਤੇ ਭਾਜੀ ਨੇ ਵੀ ਚੈਨਲ ਸਟਾਰਟ ਕਰਨਾ ਹੈ ਤੇ ਜਰੂਰ ਸਬਸਕ੍ਰਾਈਬ ਕਰਿਓ। ਤੇ ਹੁਣ ਤੁਹਾਨੂੰ ਮਿਲਾਉਂਦੇ ਆ ਬੰਦੇ ਜਿਹੜੇ ਗੱਡੀਆਂ 'ਚ ਵੜੇ ਆ, ਉਹਨਾਂ ਦੀਆਂ ਗੱਡੀਆਂ ਖੋਲ ਖੋਲ ਉਹਨਾਂ ਦੇ ਵਿੱਚ ਵੜ ਕੇ ਆਪਾਂ ਦੇ
ਇਹਨਾਂ ਦੀ ਕੱਲ ਦੇ ਸੁੱਤੇ ਆ ਸੱਤ ਵਜੇ ਦੇ, ਅਜੇ ਤੱਕ ਨੀਂਦ ਨਹੀਂ ਪੂਰੀ ਹੋਈ। ਉਹ ਬਾਈ ਉੱਠ ਪਓ, ਰੋਟੀ ਰੋਟੀ ਖਾ ਲੋ।
ਆ ਦੇਖ ਸਕਦੇ ਆ ਬਾਈ ਤੁਸੀਂ, ਬਾਈ ਬੜੀ ਕੋਸ਼ਿਸ਼ ਕਰਨ ਦੇ
ਭਾਜੀ ਰੋਟੀ ਰੋਟੀ ਨਹੀਂ ਖਾਣੀ
ਬਾਈ।
ਇਹਨਾਂ? ਫੋਨ ਵੇ ਵੇ ਢਿੱਡ ਭਰ ਚੱਲਾ ਜੀ ਇਹਨਾਂ ਦਾ।
ਲੈ ਜੀ, ਕਹਿੰਦੇ ਨਹੀਂ
ਆਹ ਦੇਖੋ ਕਿੱਦਾਂ ਸੌਂ ਕੇ ਕੱਛੇ ਸੁੱਕਣੇ ਪਾਏ
ਲੈ ਆਹ ਦੇ ਲਾ, ਅੰਦਰ ਗੁੱਟੀਆਂ ਜੀਆਂ ਕਿੱਦਾਂ ਘਮਾਈ ਫਿਰਦੇ ਆ ਮੁੰਡੇ ਅੰਦਰ। ਗੈਸ ਦੇਖ ਲਓ, ਆਪ ਨਹੀਂ ਜੁੜਦਾ ਬ੍ਰਾਂਡ, ਇਹਨਾਂ ਨੇ ਸੀਟਾਂ ਨੂੰ ਪਵਾਇਆ। ਗੱਭਰੂ ਇਦਾਂ ਹੀ ਆ ਫਿਰ। ਲਓ ਬਈ ਗੱਭਰੂ ਨੀਂਦ ਤੇ ਆ ਦੇਖ ਸਕਦੇ ਆ ਤੁਸੀਂ।
ਜਰਾ ਉਹਦੀ ਨੀਂਦ ਨਹੀਂ ਖੁੱਲੀ। ਆਹ ਬੰਦਾ ਆ, ਇਹਦੀ ਅਜੇ ਤੱਕ ਨੀਂਦ ਨਹੀਂ ਖੁੱਲੀ।
ਆਹ ਦੇਖੋ, ਆਹ ਬਾਈ ਆ ਇੱਕ। ਹੋਰ ਬਾਈ, ਕੀ ਹਾਲ ਆ ਜੀ?
ਇਹਨਾਂ ਐਦਾਂ ਨਹੀਂ ਕੋਠੀਆਂ ਪੈਣੀਆਂ ਪਿੰਡ, ਇਦਾਂ ਦੇ ਬਾਥਰੂਮ ਨਹੀਂ ਬੰਨੇ।
ਵਧੀਆ ਵਧੀਆ। ਤੇ ਪਹਿਲੀਆਂ ਵੀ ਢਹਿ ਜਾਣੀਆਂ ਵਾ।
ਇਹ ਦੇਖੋ ਬਾਈ ਦੇ ਬਾਈ ਦੇ ਬਾਈ ਦੇ ਟੈਟੂ ਟੂਟੂ ਬੜੇ
ਉਹ ਆਂਦੇ ਹੋ ਜੂ ਮਸਲਾ ਹੱਲ ਹੁਣ।
ਹੈਂ?
ਬਣਾਏ ਹੋਏ ਆ।
ਉਹ ਆਂਦੇ ਆ ਕਿ ਕੀਤੀ ਉਹਦੇ ਨਾਲ ਗੱਲ ਮਖਾਸ ਨਾ।
ਆਹ ਦੇਖੋ, ਬਾਈ ਨੇ ਗੱਡੀ ਬੜੀ ਸ਼ਿੰਗਾਰ ਕੇ ਰੱਖੀ ਹੋਈ ਆ।
ਇਹ ਪਿੱਛੋਂ ਹੀ ਇਦਾਂ ਦੀ ਆ।
ਹੂੰ ਤੇ ਆਹ ਟੈਟੂ ਟੂਟੂ ਬਹੁਤ ਬਣਾਏ ਆ, ਕਿਸੇ ਦਾ ਬੋਡੀ
ਸੌਣਾ
ਇਹਦਾ ਨਾਂ ਦਲਾਵਰ ਢਿੱਲੋਂ ਆ ਜੀ।
ਪ੍ਰਦਰਸ਼ਨ ਕਰਾਂਗੇ। ਹਾਂ
ਸੌਣਾ ਹੁਣ ਮੈਂ।
ਸੌ ਇਹ ਕੱਲ ਦੀ ਨੀਂਦ ਨਹੀਂ ਨਾ ਪੂਰੀ ਹੋਈ, ਸੱਤ ਵਜੇ ਦੇ
ਬਾਈ ਕਹਿੰਦਾ ਸਾਲਾ ਕਹਿੰਦਾ
ਕੱਛਾ ਤੇ ਨੀ ਸਾਲਿਓ ਲੈ ਆਇਆ ਵਿੱਚ?
ਸੁੱਤੇ ਹੈ।
ਕੰਨਾਂ ਤੇ ਕੰਨਾਂ
ਕੱਛਾ ਤੇ ਨੀ ਲੈ?
ਅੱਛਾ ਵੀ ਆਇਆ, ਸਾਰਾ ਕੁਝ ਵਿੱਚ ਹੀ ਆ।
ਕਹਿੰਦੇ ਕੰਨਾਂ ਤੇ ਨੱਤੀਆਂ ਪਾਈਆਂ ਹੋਈਆਂ ਬਾਈ ਨੇ।
ਬਸ ਕਰੋ, ਜਲੂਸ ਕਿਉਂ ਕੱਢਣ ਡਏ ਜੇ ਐਵੇਂ
ਨਹੀਂ ਨਹੀਂ, ਜਲੂਸ ਵਾਲੀ ਕਿਹੜੀ ਗੱਲ ਆ, ਜੋ ਸੱਚ ਆ।
ਨਹੀਂ ਨਹੀਂ ਭਾਜੀ, ਲਓ ਜੀ,
ਆ ਫੀਡ ਲੋਡ ਕੀਤੀ ਆ ਜੀ ਅਸੀਂ।
ਮਾਰਦੇ ਬਾਰੀ ਹੁਣ ਚੱਲ ਗਿਆ ਜੀ ਕਿਤਰਾ।
ਆ ਵੀ ਡੰਗਰਾਂ ਦਾ ਕਹਿੰਦੇ ਖਾਣਾ ਲੋਡ ਕੀਤਾ ਆ।